ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਚੈਨਲ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਅਤੇ ਜੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਣਾ ਅਤੇ ਆਪਣੀ ਰਸਨਾ ਦੇ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਵੀ ਪਵਿੱਤਰ ਕਰਨਾ ਜੀ। ਅੱਜ ਦੀ ਗੱਲਬਾਤ ਦਾ ਵਿਸ਼ਾ ਬਿੱਲੀਆਂ ਦੇ ਨਾਲ ਸੰਬੰਧਿਤ ਰਹਿਣ ਵਾਲਾ। ਬਹੁਤ ਸਾਰੇ ਲੋਕ ਇਹ ਮੰਨਦੇ ਨੇ ਕਿ ਬਿੱਲੀਆਂ ਮਹਿਜ਼ ਇੱਕ ਜਾਨਵਰ ਨਹੀਂ, ਬਿੱਲੀਆਂ ਆਪਣੇ ਆਪ ਵਿੱਚ ਬਹੁਤ ਕੁਝ ਨੇ। ਬਹੁਤ ਸਾਰੇ ਲੋਕਾਂ ਦਾ ਇਹ ਮੰਨਣਾ ਹੈ ਕਿ ਜਿਸ ਘਰ ਦੇ ਵਿੱਚ ਬਿੱਲੀਆਂ ਅਕਸਰ ਆਉਂਦੀਆਂ ਜਾਂਦੀਆਂ ਨੇ, ਉਸ ਘਰ ਨੂੰ, ਉਸ ਘਰ ਵਾਲਿਆਂ ਨੂੰ ਬਹੁਤ ਜ਼ਿਆਦਾ ਸੰਕੇਤ ਦਿੰਦੀਆਂ ਨੇ, ਉਹਨਾਂ ਲਈ ਕੁਝ ਚੰਗਾ ਜਾਂ ਮਾੜਾ ਵਾਪਰਨ ਵਾਲਾ ਹੁੰਦਾ ਹੈ। ਬਹੁਤ ਸਾਰੇ ਲੋਕ ਇਹਨਾਂ ਬਾਰੇ ਵੱਖ-ਵੱਖ ਭਾਵਨਾਵਾਂ, ਵੱਖ-ਵੱਖ ਅੰਦੇਸ਼ੇ ਲਾਉਂਦੇ ਨੇ। ਅੱਜ ਦੀ ਗੱਲਬਾਤ ਆਪਾਂ ਇਸੇ ਸੰਦਰਭ ਦੇ ਵਿੱਚ ਕਰਨੀ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਅੱਗੇ ਰਿਕੁਐਸਟ ਹੈ ਕਿ ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ। ਫਿਰ ਆਓ ਆਪਣੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਨਗਰ ਦੇ ਵਿੱਚ ਇੱਕ ਇਨਸਾਨ ਰਹਿੰਦਾ ਸੀ। ਉਸ ਦਾ ਨਾਮ ਉਸ ਦੇ ਮਾਤਾ-ਪਿਤਾ ਨੇ ਰਾਜਾ ਰੱਖਿਆ ਸੀ। ਕੋਈ ਉਸ ਨੂੰ ਰਾਜਾ ਕਹਿੰਦਾ ਸੀ, ਕੋਈ ਉਸ ਨੂੰ ਰਾਜੂ ਕਹਿੰਦਾ ਸੀ ਤੇ ਕੋਈ ਰਾਜੀ। ਹੌਲੀ-ਹੌਲੀ ਉਸਦੇ ਸਮਾਂ ਬੀਤਣ ਤੇ ਉਸਦੇ ਮਾਂ-ਪਿਓ ਇਸ ਸੰਸਾਰ ਤੋਂ ਰੁਖਸਤ ਹੋ ਗਏ। ਉਸ ਕੋਲ ਲੰਮਾ ਚੌੜਾ ਕੰਮ ਨਹੀਂ ਸੀ, ਪਰ ਜਿੰਨਾ ਕੁ ਸੀ ਉਹ ਠੀਕ ਸੀ। ਇਕੱਲਾ ਸੀ, ਖੇਤੀਬਾੜੀ ਦਾ ਕੰਮਕਾਰ ਕਰਦਾ ਸੀ ਤੇ ਖੇਤਾਂ ਵਿੱਚ ਹੀ ਉਸਨੇ ਇੱਕ ਝੌਂਪੜਾ ਬਣਾ ਲਿਆ ਸੀ, ਕਿਉਂਕਿ ਪਿੰਡ ਵਾਲਿਆਂ ਨਾਲ ਉਸਦਾ ਬੋਲਚਾਲ ਨਹੀਂ ਸੀ। ਇੱਕ ਵੇਲਾ ਸੀ ਜਦੋਂ ਉਸਦੇ ਮਾਂ-ਬਾਪ ਦੀ ਬੜੀ ਚੜ੍ਹਾਈ ਸੀ, ਲੋਕ ਉਹਨਾਂ ਦੇ ਘਰ ਬਹੁਤ ਜ਼ਿਆਦਾ ਆਉਣ ਜਾਉਣ ਰੱਖਦੇ ਸੀ, ਪਰ ਜਦੋਂ ਉਸਦਾ ਬਾਪ ਤੁਰ ਗਿਆ, ਲੋਕਾਂ ਨੇ ਉਸ ਤੋਂ ਕਿਨਾਰਾ ਕਰ ਲਿਆ। ਪਿੰਡ ਵਿੱਚ ਵੀ ਉਹ ਇਕੱਲਾ ਰਹਿੰਦਾ ਸੀ। ਇਸ ਲਈ ਇੱਕ ਦਿਨ ਇਸ ਰਾਜੇ ਨੇ ਫੈਸਲਾ ਲਿਆ ਕਿ ਮੈਂ ਕਿਉਂ ਨਾ ਆਪਣੇ ਖੇਤਾਂ ਵਿੱਚ ਹੀ ਜਾ ਕੇ ਰਵਾਂ। ਸਾਰਾ ਦਿਨ ਤਾਂ ਮੈਂ ਇੱਥੇ ਮਿਹਨਤ ਕਰਨੀ ਹੁੰਦੀ ਹੈ, ਤਾਂ ਬਿਹਤਰ ਇਹ ਹੈ ਕਿ ਪਿੰਡ ਮੈਂ ਨਾ ਹੀ ਆਵਾਂ। ਵੈਸੇ ਵੀ ਮੇਰੇ ਨਾਲ ਕਿਸੇ ਦੀ ਬੋਲਚਾਲ ਤਾਂ ਹੈ ਨਹੀਂ। ਸੋ ਇਕੱਲਾ ਰਹਿੰਦਾ ਸੀ, ਕਿਸੇ ਨਾਲ ਆਉਣ ਜਾਉਣ ਨਹੀਂ ਸੀ, ਕਿਸੇ ਨਾਲ ਬੋਲਚਾਲ ਨਹੀਂ ਸੀ, ਨਾ ਕੋਈ ਉਹਦੇ ਕੋਲ ਰਿਸ਼ਤੇਦਾਰ ਆਉਂਦਾ ਸੀ, ਨਾ ਹੀ ਉਸਦਾ ਕੋਈ ਯਾਰ ਦੋਸਤ ਸੀ। ਇੱਕਦਮ ਜਿਵੇਂ ਸਾਰੀ ਦੁਨੀਆ ਤੋਂ ਵੱਖਰਾ ਹੋ ਗਿਆ ਹੋਵੇ, ਚੁੱਪ ਰਹਿੰਦਾ, ਗੱਲਬਾਤ ਕਰਨ ਲਈ ਕੋਈ ਵੀ ਨਹੀਂ ਸੀ। ਹੌਲੀ-ਹੌਲੀ ਇਸ ਤਰ੍ਹਾਂ ਹੋਇਆ ਕਿ ਜਿਵੇਂ ਉਸਦੇ ਦਿਮਾਗ ਵਿੱਚ ਕੋਈ ਨੁਕਸ ਪੈ ਗਿਆ ਹੋਵੇ। ਪਿੰਡ ਵਾਲਿਆਂ ਲੰਘਦਿਆਂ ਕਦੇ-ਕਦੇ ਉਸ ਨੂੰ ਬੁਲਾ ਲਿਆ ਕਰਨਾ। ਹੁਣ ਉਹ ਕਿਸੇ ਦੇ ਬੁਲਾਉਣ ਤੇ ਵੀ ਨਹੀਂ ਸੀ ਬੋਲਦਾ, ਇਕੱਲਾ ਹੀ ਗੱਲਾਂ ਕਰਦਾ ਰਹਿੰਦਾ ਸੀ। ਸੋ ਪਿੰਡ ਵਾਲਿਆਂ ਨੇ ਤਾਂ ਇਹ ਐਲਾਨ ਕਰ ਦਿੱਤਾ ਕਿ ਰਾਜਾ ਪਾਗਲ ਹੋ ਗਿਆ। ਪਰ ਉਹ ਆਪਣੇ ਆਪ ਦੇ ਵਿੱਚ ਬਹੁਤ ਹੀ ਸਮਝਦਾਰ ਸੀ, ਸਿਆਣਾ ਸੀ। ਦਿੱਕਤ ਇਹ ਸੀ ਕਿ ਉਹਦੇ ਕੋਲ ਕੋਈ ਗੱਲਬਾਤ ਕਰਨ ਵਾਲਾ ਨਹੀਂ ਸੀ। ਉਹ ਹਰ ਵਾਰੀ ਮਿਹਨਤ ਕਰਦਾ, ਹਰ ਵਾਰੀ ਉਸ ਨੂੰ ਚੰਗੇ ਚੋਖੇ ਪੈਸੇ ਬਣ ਜਾਂਦੇ। ਸ਼ਹਿਰ ਜਾ ਕੇ ਆਪਣਾ ਅਨਾਜ ਵੇਚ ਆਇਆ ਕਰਦਾ, ਪੈਸੇ ਕਮਾ ਕੇ ਕੋਲ ਰੱਖ ਲਿਆ ਕਰਦਾ। ਪਰ ਕਰਨਾ ਕੀ ਸੀ ਇਹਨਾਂ ਪੈਸਿਆਂ ਦਾ, ਹਜੇ ਤੱਕ ਉਸ ਨੂੰ ਸਮਝ ਨਹੀਂ ਸੀ। ਉਸ ਦੀ ਵਿਆਹ ਦੀ ਉਮਰ ਸੀ, ਪਰ ਵਿਆਹ ਤਾਂ ਤਾਂ ਹੀ ਹੋ ਸਕਦਾ ਸੀ ਜੇ ਕਿਸੇ ਨਾਲ ਬੋਲਚਾਲ ਹੁੰਦੀ, ਮੇਲ-ਜੋਲ ਹੁੰਦਾ, ਜੇ ਕੋਈ ਰਿਸ਼ਤੇਦਾਰ ਉਹਦੇ ਕੋਲ ਆਉਂਦੇ। ਘਰ ਉਸ ਦਾ ਬਹੁਤ ਹੀ ਸਧਾਰਨ ਸੀ, ਬਸ ਖੇਤੀ ਨਾਲ ਉਸ ਦਾ ਵਾਹ ਵਾਸਤਾ ਸੀ, ਜਿਵੇਂ ਉਸ ਦੀ ਜ਼ਿੰਦਗੀ ਹੀ ਖੇਤੀ ਦੇ ਦੁਆਲੇ ਰਹਿ ਗਈ ਹੋਵੇ। ਇੱਕ ਦਿਨ ਉਹ ਆਪਣੇ ਦੂਰ ਵਾਲੇ ਖੇਤ ਤੋਂ ਕੰਮ ਕਰਕੇ ਵਾਪਿਸ ਪਰਤ ਰਿਹਾ ਸੀ। ਰਸਤੇ ਦੇ ਵਿੱਚ ਆਉਂਦਿਆਂ ਇੱਕ ਬਿੱਲੀ ਦਾ ਉਸ ਨੂੰ ਬੱਚਾ ਦਿਸਿਆ। ਇਸ ਬਿੱਲੀ ਦੇ ਬੱਚੇ ਦੀ ਸਿਹਤ ਬੜੀ ਕਮਜ਼ੋਰ ਸੀ। ਸਰਦੀਆਂ ਦੇ ਦਿਨ ਸਨ, ਠੰਡ ਪੈ ਰਹੀ ਸੀ, ਇਸ ਦੀ ਸਿਹਤ ਕਮਜ਼ੋਰ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਕਿ ਜਿਵੇਂ ਇਹ ਬਿੱਲੀ ਦਾ ਬੱਚਾ, ਇਹ ਬਲੂੰਗੜਾ ਬਹੁਤ ਬਿਮਾਰ ਹੋਵੇ। ਰਾਜੇ ਨੂੰ ਉਸ ਦੇ ਉੱਤੇ ਤਰਸ ਆ ਗਿਆ। ਉਸ ਦੇ ਕੋਲ ਇੱਕ ਗਰਮ ਕੱਪੜਾ ਸੀ। ਉਸ ਨੇ ਬਿੱਲੀ ਦੇ ਉਸ ਬਲੂੰਗੜੇ ਨੂੰ ਗਰਮ ਕੱਪੜੇ ਦੇ ਵਿੱਚ ਲਪੇਟ ਲਿਆ, ਆਪਣੇ ਘਰ, ਆਪਣੀ ਝੌਂਪੜੀ ਦੇ ਵਿੱਚ ਲੈ ਗਿਆ। ਉੱਥੇ ਜਾ ਕੇ ਉਸ ਨੂੰ ਗਰਮ ਦੁੱਧ ਪਿਆਇਆ, ਉਸ ਨੂੰ ਪਾਣੀ ਪਿਆਇਆ, ਉਸ ਦੀ ਦੇਖਭਾਲ ਕੀਤੀ। ਹੁਣ ਉਸ ਦੀ ਉਹ ਦੇਖਭਾਲ ਕਰਨ ਲੱਗ ਗਿਆ। ਹੁਣ ਜਦੋਂ ਕੰਮ ਤੇ ਜਾਂਦਾ ਤਾਂ ਉਸ ਨੂੰ ਖਿੱਚ ਰਹਿੰਦੀ ਕਿ ਮੈਂ ਆਪਣੇ ਘਰ ਵਾਪਸ ਪਰਤਣਾ ਹੈ, ਜਾ ਕੇ ਉਸ ਬਲੂੰਗੜੇ ਦਾ ਪਤਾ ਲੈਣਾ ਹੈ। ਉਸ ਦੀ ਉਹ ਬਹੁਤ ਹੀ ਸੇਵਾ ਕਰਦਾ। ਬਲੂੰਗੜਾ ਵੀ ਦਿਨਾਂ ਦੇ ਵਿੱਚ ਸਿਹਤਮੰਦ ਹੋ ਗਿਆ, ਠੀਕ ਹੋ ਗਿਆ, ਪਰ ਉਸ ਨੂੰ ਛੱਡ ਕੇ ਨਹੀਂ ਗਿਆ। ਉਹ ਉਸ ਦਾ ਆਭਾਰੀ ਸੀ। ਉਸ ਨੂੰ ਲੱਗਿਆ ਕਿ ਇਹੀ ਮੇਰਾ ਮਾਲਕ ਹੈ, ਔਖੇ ਸਮੇਂ ਤੇ ਇਸ ਨੇ ਮੇਰੀ ਬਾਂਹ ਫੜੀ ਹੈ, ਇਸ ਕਰਕੇ ਮੈਂ ਇਸ ਨੂੰ ਛੱਡ ਕੇ ਨਹੀਂ ਜਾਣਾ। ਉਹ ਵੀ ਉਸ ਦੇ ਨੇੜੇ ਨੇੜੇ ਹੀ ਰਿਹਾ ਕਰਦਾ ਸੀ। ਰਾਤ ਦੇ ਵੇਲੇ ਰਾਜੇ ਨੇ ਜਦੋਂ ਵਾਪਸ ਪਰਤਿਆ ਕਰਨਾ ਆਪਣੇ ਖੇਤਾਂ ਤੋਂ, ਤਾਂ ਉਹਦੇ ਨਾਲ ਉਸਨੇ ਗੱਲਾਂ ਬਾਤਾਂ ਕਰਿਆ ਕਰਨੀਆਂ, ਉਸ ਨੂੰ ਕੁਝ ਨਾ ਕੁਝ ਦੱਸਦੇ ਰਹਿਣਾ, ਆਪਣੀਆਂ ਫਸਲਾਂ ਦੀਆਂ ਕਹਾਣੀਆਂ, ਆਪਣੀਆਂ ਬਚਪਨ ਦੀਆਂ ਕਹਾਣੀਆਂ, ਆਪਣੇ ਮਾਂ ਪਿਓ ਦੇ ਬਾਰੇ ਦੱਸਣਾ ਕਿ ਮੇਰੀ ਮਾਂ ਇਸ ਤਰ੍ਹਾਂ ਦੀ ਸੀ, ਉਸ ਨੂੰ ਵੀ ਜਾਨਵਰਾਂ ਦੇ ਨਾਲ ਪਿਆਰ ਸੀ, ਪ੍ਰੇਮ ਸੀ। ਆਪਣੇ ਬਾਪ ਦੀਆਂ ਕਹਾਣੀਆਂ ਸੁਣਾਇਆ ਕਰਨੀਆਂ। ਦਿਨਾਂ ਦੇ ਵਿੱਚ ਰਾਜਾ ਬਿਲਕੁਲ ਠੀਕ ਠਾਕ ਲੱਗਣ ਲੱਗਿਆ। ਲੋਕਾਂ ਨੂੰ ਵੀ ਹੁਣ ਠੀਕ ਲੱਗਣਾ ਹੀ ਸੀ। ਉਸ ਦੇ ਮਨ ਦੇ ਜਿੰਨੇ ਵਲਵਲੇ ਸਨ, ਦੁੱਖ ਸਨ, ਸੁੱਖ ਸਨ, ਉਹ ਹੁਣ ਕਿਸੇ ਨਾਲ ਜਾ ਕੇ ਸਾਂਝੇ ਕਰਦਾ ਸੀ, ਚਾਹੇ ਉਹ ਜੀਅ ਸੀ। ਕਹਿੰਦੇ ਨੇ ਕਿ ਜੀਅ ਸਾਰੇ ਪਰਮਾਤਮਾ ਦੇ ਨੇ, ਪਰਮਾਤਮਾ ਨੇ ਇਸੇ ਲਈ ਬਣਾਏ ਨੇ। ਉਹ ਇਨਸਾਨ ਦਾ ਕਿਸੇ ਨਾ ਕਿਸੇ ਰੂਪ ਵਿੱਚ ਸਾਥ ਦਿੰਦੇ ਨੇ। ਪਰਮਾਤਮਾ, ਉਹ ਰੱਬ ਇਕੱਲੇ ਇਨਸਾਨਾਂ ਦਾ ਨਹੀਂ, ਹਰ ਇੱਕ ਜੀਅ ਦਾ ਹੈ। ਸੋ ਇਸੇ ਤਰੀਕੇ ਨਾਲ ਰੱਬ ਨੇ, ਪਰਮਾਤਮਾ ਨੇ ਉਹ ਜੀਅ ਇਕੱਲੇ ਕੋਲ ਬਹਾਨੇ ਨਾਲ ਭੇਜਿਆ ਸੀ। ਰਾਜੇ ਦੀ ਜ਼ਿੰਦਗੀ ਹੁਣ ਪਹਿਲਾਂ ਨਾਲੋਂ ਬਿਹਤਰ ਹੋ ਗਈ। ਹੁਣ ਉਸ ਨੂੰ ਕਿਸੇ ਸ਼ੈ ਨਾਲ, ਕਿਸੇ ਚੀਜ਼ ਨਾਲ ਪ੍ਰੇਮ ਸੀ, ਪਿਆਰ ਸੀ। ਪਰਮਾਤਮਾ ਦੇ ਉੱਤੇ ਉਹ ਕਿਸੇ ਵੇਲੇ ਬਹੁਤ ਅਥਾਹ ਵਿਸ਼ਵਾਸ ਕਰਦਾ ਸੀ, ਬੜੀ ਉਸਦੀ ਸ਼ਰਧਾ ਹੁੰਦੀ ਸੀ। ਪਰ ਮਾਂ-ਬਾਪ ਦੇ ਤੁਰ ਜਾਣ ਤੋਂ ਬਾਅਦ ਉਸਦਾ ਜਿਵੇਂ ਪਰਮਾਤਮਾ ਤੋਂ ਭਰੋਸਾ ਉੱਠ ਗਿਆ ਸੀ। ਉਸ ਨੂੰ ਲੱਗਦਾ ਸੀ ਕਿ ਇਹ ਸਾਰਾ ਕੁਝ ਝੂਠ ਹੈ, ਪਰ ਇੱਕ ਵਾਰ ਫਿਰ ਤੋਂ ਪਰਮਾਤਮਾ ਦੇ ਪ੍ਰਤੀ ਉਸਦੀ ਨਿਸ਼ਚਾ, ਉਸਦੀ ਭਾਵਨਾ ਜਾਗ ਉੱਠੀ। ਹੁਣ ਫਿਰ ਉਹ ਦੋਵੇਂ ਵੇਲੇ ਪਰਮਾਤਮਾ ਦਾ ਨਾਮ ਜਪਣਾ ਉਸਨੇ ਸ਼ੁਰੂ ਕਰ ਦਿੱਤਾ ਸੀ, ਕਿਉਂਕਿ ਉਸਨੂੰ ਲੱਗਦਾ ਸੀ ਕਿ ਜੇ ਮੇਰੀ ਜ਼ਿੰਦਗੀ ਵਿੱਚੋਂ ਮੇਰੇ ਅਜ਼ੀਜ਼, ਮੇਰੇ ਪਿਆਰੇ ਚਲੇ ਗਏ ਨੇ, ਕਿਤੇ ਨਾ ਕਿਤੇ ਇਸ ਬਿੱਲੇ ਦਾ ਮੇਰੇ ਕੋਲ ਆਉਣਾ ਇਹ ਵੀ ਪਰਮਾਤਮਾ ਦੇ ਕਰਕੇ ਹੀ ਹੈ। ਇੱਕ ਦਿਨ ਉਹ ਆਪਣੇ ਖੇਤਾਂ ਦੇ ਵਿੱਚੋਂ ਕੰਮ ਕਰਕੇ ਜਦੋਂ ਵਾਪਸ ਆਪਣੀ ਝੌਂਪੜੀ ਦੇ ਵਿੱਚ ਪਰਤਿਆ ਤਾਂ ਉਹ ਕੀ ਦੇਖਦਾ ਹੈ ਕਿ ਬਿੱਲਾ ਉਸ ਨੂੰ ਬੜੇ ਪਿਆਰ ਨਾਲ ਪੁੱਛਦਾ ਹੈ, ਬੋਲ ਕੇ ਪੁੱਛਦਾ ਹੈ, "ਕੀ ਹਾਲ ਹੈ ਭਾਈ?" ਬੜਾ ਹੈਰਾਨ ਹੁੰਦਾ ਕਿ ਇਹ ਬਿੱਲਾ ਬੋਲ ਕਿਵੇਂ ਸਕਦਾ। ਉਹ ਥੱਲੇ ਹੀ ਬੈਠ ਜਾਂਦਾ ਹੈ, ਉਸ ਨੂੰ ਸੁੱਧ-ਬੁੱਧ ਨਹੀਂ ਰਹਿੰਦੀ। ਉਸ ਦੇ ਅਚਾਨਕ ਦਿਮਾਗ ਵਿੱਚ ਇੱਕੋ ਗੱਲ ਆਉਂਦੀ ਹੈ ਕਿ ਇਹ ਬਿੱਲਾ ਤਾਂ ਜਾਦੂਈ ਬਿੱਲਾ ਹੈ। ਆਪਣੇ ਆਪ ਨੂੰ ਸੰਭਾਲਦਿਆਂ ਹੋਇਆਂ ਪੁੱਛਣ ਲੱਗਿਆ ਕਿ ਤੁਸੀਂ ਕੌਣ ਹੋ ਜਿਨ੍ਹਾਂ ਨੇ ਮੇਰੇ ਨਾਲ ਇੰਨਾ ਸਨੇਹ, ਇੰਨਾ ਪਿਆਰ ਪੈਦਾ ਕੀਤਾ? ਕੌਣ ਹੋ ਜਿਹੜਾ ਮੇਰੀ ਦੇਖਭਾਲ ਕਰਨ ਦੇ ਲਈ ਇੱਥੇ ਆਇਆ? ਦੋਵੇਂ ਹੱਥ ਜੋੜ ਕੇ ਖੜ੍ਹਾ ਹੋਇਆ ਸੀ। ਬਿੱਲਾ ਕਹਿੰਦਾ, "ਮੈਂ ਤਾਂ ਪਰਮਾਤਮਾ ਦਾ ਭੇਜਿਆ ਹੋਇਆ ਦੂਤ ਹਾਂ। ਮੈਂ ਤਾਂ ਤੇਰੀ ਪਰਖ ਕਰਨ ਆਇਆ ਸੀ ਕਿ ਤੂੰ ਆਪਣੇ ਮਾਂ-ਬਾਪ ਦੇ ਤੁਰ ਜਾਣ ਤੋਂ ਬਾਅਦ ਇਨਸਾਨੀਅਤ ਪ੍ਰਤੀ, ਜਾਨਵਰਾਂ ਪ੍ਰਤੀ, ਪੰਛੀਆਂ ਪ੍ਰਤੀ ਕਿੰਨੇ ਕੁ ਪ੍ਰੇਮ ਦੀ ਭਾਵਨਾ ਰੱਖਦਾ ਹੈ। ਤੂੰ ਇਸ ਪ੍ਰੀਖਿਆ ਦੇ ਵਿੱਚ 100% ਖਰਾ ਉਤਰਿਆ। ਇਸੇ ਕਰਕੇ ਪਰਮਾਤਮਾ ਤੇਰੇ ਤੋਂ ਖੁਸ਼ ਹੋਏ ਨੇ ਤੇ ਉਹਨਾਂ ਮੈਨੂੰ ਕਿਹਾ ਹੈ ਕਿ ਮੈਂ ਤੇਰੀ ਇੱਕ ਇੱਛਾ ਪੂਰੀ ਕਰ ਦਿਆਂ। ਮੈਨੂੰ ਦੱਸ, ਤੈਨੂੰ ਕੀ ਚਾਹੀਦਾ ਹੈ? ਤੈਨੂੰ ਧਨ, ਦੌਲਤ, ਘਰ ਜੋ ਚਾਹੀਦਾ ਹੈ, ਮੈਂ ਤੇਰੇ ਲਈ ਹਾਜ਼ਰ ਕਰ ਦਿੰਦਾ ਹਾਂ।" ਅੱਗੋਂ ਰਾਜਾ ਉੱਤਰ ਦਿੰਦਾ ਕਿ ਮੈਨੂੰ ਕੁਝ ਨਹੀਂ ਚਾਹੀਦਾ। ਮੈਂ ਤੈਨੂੰ ਇੱਕ ਆਪਣਾ ਕਰੀਬੀ ਦੋਸਤ, ਮਿੱਤਰ ਸਮਝ ਕੇ ਆਪਣੇ ਨਾਲ ਰੱਖਿਆ ਹੈ। ਆਪਣੇ ਦੁੱਖ ਸੁੱਖ ਤੇਰੇ ਨਾਲ ਸਾਂਝੇ ਕੀਤੇ ਨੇ। ਮੇਰੇ ਮਨ ਤੇ ਬਹੁਤ ਬੋਝ ਸੀ, ਅਥਾਹ ਭਾਰ ਸੀ। ਜਦੋਂ ਦਾ ਤੂੰ ਮੇਰੀ ਜ਼ਿੰਦਗੀ ਵਿੱਚ ਆਇਆ ਹੈ, ਸਾਰਾ ਬੋਝ ਉਤਰ ਗਿਆ ਹੈ। ਹੁਣ ਮੈਨੂੰ ਇਹ ਖਿੱਚ ਰਹਿੰਦੀ ਹੈ ਕਿ ਮੈਂ ਇੱਥੇ ਵਾਪਸ ਪਰਤਣਾ, ਨਹੀਂ ਤਾਂ ਪਹਿਲਾਂ ਇੱਕ ਵੇਲਾ ਸੀ ਕਿ ਮੈਂ ਖੇਤਾਂ ਦੇ ਵਿੱਚ ਹੀ ਸੌਂ ਜਾਂਦਾ ਸੀ। ਇੱਛਾ ਮੇਰੀ ਤੂੰ ਪਹਿਲਾਂ ਹੀ ਪੂਰੀ ਕਰ ਚੁੱਕਿਆ। ਭਰਾਵਾ, ਮੇਰੇ ਦੋਵੇਂ ਹੱਥ ਜੋੜ ਕੇ ਤੇਰੇ ਅੱਗੇ ਬੇਨਤੀ ਹੈ ਕਿ ਮੈਨੂੰ ਦੁਬਾਰਾ ਤੂੰ ਬੰਦੇ ਦੀ ਜ਼ਿੰਦਗੀ ਵਿੱਚ ਪਾ ਦਿੱਤਾ ਹੈ, ਇਸ ਕਰਕੇ ਹੁਣ ਮੇਰੀ ਕੋਈ ਇੱਛਾ ਨਹੀਂ। ਬਸ ਮੇਰੀ ਬੇਨਤੀ ਹੈ ਕਿ ਬੇਸ਼ੱਕ ਤੂੰ ਕੁਛ ਵੀ ਹੋਵੇਂ, ਪਰਮਾਤਮਾ ਦਾ ਭੇਜਿਆ ਦੂਤ ਹੋਵੇਂ, ਮੇਰਾ ਸਾਥ ਨਾ ਛੱਡ ਕੇ ਜਾਵੀਂ। ਬਸ ਮੇਰੀ ਇੰਨੀ ਕੁ ਇੱਛਾ ਹੈ। ਰਾਜੇ ਨੇ ਜਦੋਂ ਇੰਨੀ ਗੱਲ ਪੂਰੀ ਕੀਤੀ ਤਾਂ ਉੱਥੇ ਪਰਮਾਤਮਾ ਖੁਦ ਪ੍ਰਗਟ ਹੋ ਗਏ। ਪਰਮਾਤਮਾ ਕਹਿੰਦੇ, ਮੈਂ ਤੇਰੀ ਇਸ ਗੱਲ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ ਹਾਂ। ਪਿਛਲੇ ਲੰਮੇ ਸਮੇਂ ਤੋਂ ਤੈਨੂੰ ਦੇਖਿਆ ਹੈ ਕਿ ਕਿਵੇਂ ਤੂੰ ਇਸ ਦੀ ਸੇਵਾ ਕੀਤੀ ਹੈ। ਹੁਣ ਤੂੰ ਇੱਕ ਨਹੀਂ, ਜਿੰਨੀਆਂ ਮਰਜ਼ੀ ਇੱਛਾਵਾਂ ਮੰਗੇ, ਤੇਰੀਆਂ ਸਾਰੀਆਂ ਹੀ ਇੱਛਾਵਾਂ ਪੂਰਨ ਕਰ ਦਿੰਦੇ ਹਾਂ। ਉਹ ਕਹਿੰਦਾ ਕਿ ਮੈਨੂੰ ਕੁਝ ਨਹੀਂ ਚਾਹੀਦਾ, ਮੇਰੀ ਬੇਨਤੀ ਹੈ ਕਿ ਇਸ ਬਿੱਲੇ ਨਾਲ ਮੇਰਾ ਸਾਥ ਕਦੇ ਨਾ ਛੁੱਟੇ। ਪਰਮਾਤਮਾ ਨੇ ਉਸ ਨੂੰ ਕਿਹਾ ਕਿ ਬਿਲਕੁਲ ਨਹੀਂ ਛੁੱਟੇਗਾ। ਤੇਰੇ ਵਰਗੇ ਇਨਸਾਨ ਦੇ ਵਿੱਚ ਸਨੇਹ ਦੇਖ ਕੇ, ਜਾਨਵਰਾਂ ਪ੍ਰਤੀ, ਪੰਛੀਆਂ ਪ੍ਰਤੀ ਪਿਆਰ ਦੇਖ ਕੇ ਇੰਨੀ ਤੇਰੀ ਇੱਛਾ ਪੂਰੀ ਕਰਦਾ ਹਾਂ ਕਿ ਤੇਰੇ ਕੋਲ ਬਹੁਤ ਸੁੰਦਰ ਘਰ ਹੋਵੇਗਾ, ਤੇਰੇ ਬਾਲ ਬੱਚੇ ਹੋਣਗੇ, ਵਿਆਹ ਵੀ ਹੋਵੇਗਾ, ਸਾਰਾ ਕੁਝ ਹੋਵੇਗਾ। ਬੇਸ਼ੱਕ ਪਿੰਡ ਵਾਲਿਆਂ ਨੇ ਤੈਨੂੰ ਕਿਸੇ ਵੇਲੇ ਕਮਲਾ ਸਮਝਿਆ ਹੋਵੇਗਾ, ਪਰ ਤੇਰੇ ਤੋਂ ਵੱਧ ਸਿਆਣਾ ਇਨਸਾਨ ਕੋਈ ਨਹੀਂ। ਇਸ ਕਹਾਣੀ ਦੇ ਰਾਹੀਂ ਕਹਾਣੀਕਾਰ ਸਾਨੂੰ ਇਹ ਦੱਸਣਾ ਚਾਹੁੰਦਾ ਹੈ ਕਿ ਜੋ ਲੋਕ ਇਨਸਾਨੀਅਤ ਪ੍ਰਤੀ ਪ੍ਰੇਮ ਰੱਖਦੇ ਨੇ, ਪੰਛੀਆਂ ਦੇ ਨਾਲ, ਜਾਨਵਰਾਂ ਦੇ ਨਾਲ ਪਿਆਰ ਰੱਖਦੇ ਨੇ, ਉਹਨਾਂ ਦੀ ਔਖੇ ਸਮੇਂ ਦੇ ਵਿੱਚ ਸੇਵਾ ਕਰਦੇ ਨੇ, ਉਹ ਸਮਝੋ ਪਰਮਾਤਮਾ ਦੀ ਸੇਵਾ ਕਰ ਰਹੇ ਨੇ। ਇਹ ਸਾਰਾ ਕੁਝ ਪਰਮਾਤਮਾ ਦਾ ਸਾਜਿਆ ਹੋਇਆ ਹੈ। ਹਰ ਇੱਕ ਜੀਵ ਪਰਮਾਤਮਾ ਦਾ ਬਣਾਇਆ ਹੋਇਆ ਹੈ। ਪਰ ਕਈ ਵਾਰੀ ਜਾਣੇ ਅਣਜਾਣੇ ਦੇ ਵਿੱਚ ਅਸੀਂ ਗਲਤੀ ਕਰ ਬੈਠਦੇ ਹਾਂ। ਅਸੀਂ ਕਈ ਵਾਰੀ ਇਸ ਤਰ੍ਹਾਂ ਸਮਝਦੇ ਹਾਂ ਕਿ ਇਹ ਜਾਨਵਰ ਸਾਡੇ ਲਈ ਵਿਪਦਾ ਖੜ੍ਹੀ ਕਰਦੇ ਨੇ, ਸਾਡੇ ਲਈ ਮੁਸੀਬਤ ਖੜ੍ਹੀ ਕਰਦੇ ਨੇ। ਪਰ ਇੱਕ ਗੱਲ ਹਮੇਸ਼ਾ ਯਾਦ ਰੱਖੋ ਕਿ ਜਦੋਂ ਕੋਈ ਵੀ ਜਾਨਵਰ, ਚਾਹੇ ਉਹ ਕੁੱਤਾ ਹੋਵੇ, ਬਿੱਲੀ ਹੋਵੇ, ਕੋਈ ਵੀ ਜਾਨਵਰ ਹੋਵੇ, ਜੇ ਉਹ ਮਾੜੇ ਸਮੇਂ ਦੇ ਵਿੱਚ ਹੈ, ਕਿਸੇ ਦਿੱਕਤ ਦੇ ਵਿੱਚ ਹੈ, ਦੁੱਖ ਦੇ ਵਿੱਚ ਹੈ, ਤਾਂ ਸਾਡਾ ਇਨਸਾਨਾਂ ਦਾ ਪਹਿਲਾ ਫਰਜ਼ ਬਣਦਾ ਹੈ ਕਿ ਜਿੰਨੀ ਕੁ ਅਸੀਂ ਉਹਨਾਂ ਦੀ ਮਦਦ ਕਰ ਸਕਦੇ ਹਾਂ, ਅਸੀਂ ਕਰੀਏ। ਕਿਉਂਕਿ ਜਾਨਵਰਾਂ ਦੀ, ਬੇਜ਼ੁਬਾਨਾਂ ਦੀ ਮਦਦ ਕਰਨਾ ਪਰਮਾਤਮਾ ਦੀ ਮਦਦ ਕਰਨ ਦੇ ਬਰਾਬਰ ਹੈ। ਬਹੁਤ ਸਾਰੇ ਵਿਦਵਾਨ ਸਿਆਣੇ ਲੋਕ ਮੰਨਦੇ ਨੇ ਕਿ ਜੋ ਇਨਸਾਨ ਬੇਜ਼ੁਬਾਨਾਂ ਦੀ ਮਦਦ ਕਰਦਾ ਹੈ, ਸਹਾਇਤਾ ਕਰਦਾ ਹੈ, ਪਰਮਾਤਮਾ ਉਸ ਦੀ ਸਹਾਇਤਾ ਕਰਨ ਦੇ ਲਈ 100 ਕਦਮ ਵਧਾ ਕੇ ਅੱਗੇ ਆਉਂਦੇ ਨੇ। ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਤੇ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰ ਦੇਣਾ ਤੇ ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।